ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਅੱਜ ਅਸੀਂ ਸ਼੍ਰੀ ਮਨੋਰੰਜਨ ਕਾਲੀਆ ਜੀ, ਜਿਹੜੇ ਸਾਬਕਾ ਮੰਤਰੀ ਆ ਔਰ ਬੀਜੇਪੀ ਦੇ ਐਕਟਿਵ ਨੇਤਾ ਨੇ, ਅਸੀਂ ਉਹਨਾਂ ਦੇ ਘਰ ਦੁੱਖ ਵੰਡਾਉਣ ਗਏ ਸੀ ਜਲੰਧਰ। ਤੇ ਉਸ ਤੋਂ ਬਾਅਦ ਮੈਂ ਇਹ ਅੱਤਵਾਦੀਆਂ ਨੂੰ ਕਹਿਣਾ ਚਾਹੁੰਦਾ ਵਾਂ, ਜਿਹੜੇ ਪਾਕਿਸਤਾਨ ਦੀ ਆਈਐਸਆਈ ਆ, ਵੀ ਆਪਣਾ ਸਾਡਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਸਾਡਾ ਪੰਜਾਬ ਦਾ ਕੁਛ ਨਹੀਂ ਵਿਗੜ ਸਕਦਾ। ਲੇਕਿਨ ਤੁਸੀਂ ਜਿਹੜਾ ਆਏ ਦਿਨ ਸਾਡੇ ਕਦੇ ਥਾਣਿਆਂ ਤੇ, ਕਦੇ ਲੋਕਾਂ ਦੇ ਘਰੇ ਜਾ ਕੇ ਹੈਂਡ ਗ੍ਰਨੇਡ ਸੁੱਟਦੇ ਹੋ, ਇਹ ਬਹੁਤ ਹੀ ਨਿੰਦਣਯੋਗ ਗੱਲ ਆ। ਮੈਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੂੰ ਹੱਥ ਜੋੜ ਕੇ ਔਰ ਦੇਸ਼ ਦੇ ਗ੍ਰਹਿ ਮੰਤਰੀ ਜੀ ਨੂੰ ਬੇਨਤੀ ਕਰੂੰਗਾ, ਕਿਉਂਕਿ ਜਿਹੜੀ ਪਾਕਿਸਤਾਨ ਦੇ ਵਿੱਚ ਜਾ ਕੇ ਸਰਜੀਕਲ ਸਟ੍ਰਾਈਕ ਕਰ ਦਿਓ, ਇਹਨਾਂ ਦਾ ਅੰਤ ਇਹੀ ਆ ਵੀ ਆਤੰਕਵਾਦੀਆਂ ਦਾ ਇਹਦਾ ਨਾਸ ਕਰ ਦਿਓ, ਕਿਉਂਕਿ ਇਹ ਲੋਕ ਆਏ ਦਿਨ ਸਾਡੀ ਨੌਜਵਾਨ ਪੀੜ੍ਹੀ ਨੂੰ ਬਰਗਲਾ ਰਹੇ ਆ। ਮੈਂ ਸਾਰੇ ਲੋਕਾਂ ਨੂੰ, ਪੰਜਾਬ ਦਿਆਂ ਨੂੰ, ਪੰਜਾਬ ਤੋਂ ਬਾਹਰ ਦੇ ਲੋਕਾਂ ਨੂੰ ਹੱਥ ਜੋੜ ਬੇਨਤੀ ਕਰਦਾ ਵਾਂ ਵੀ ਕਿ ਇਹਨਾਂ ਦੇ ਲੋਕਾਂ ਦੇ ਚੱਕਰ 'ਚ ਨਾ ਫਸੋ, ਜਿਹੜੇ ਦੇਸ਼ ਵਿਰੋਧੀ ਲੋਕ ਆ। ਇਹ ਸਾਡੇ ਕਿਸੇ ਧਰਮ ਦੇ ਨਹੀਂ ਹੈਗੇ, ਕਿਸੇ ਜਾਤ ਦੇ ਨਹੀਂ, ਕਿਸੇ ਵਰਗ ਦੇ ਨਹੀਂ, ਇਹ ਸਾਡੇ ਕੋਈ ਸਕੇ ਨਹੀਂ ਹੈਗੇ। ਮੈਂ ਅੱਜ ਪੰਜਾਬ ਪੁਲਿਸ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਵਾਂ, ਜਿੱਥੇ ਅੱਜ ਬਾਰਾਂ ਘੰਟਿਆਂ ਦੇ ਅੰਦਰ ਇਹਨਾਂ ਨੇ ਹੈਂਡ ਗ੍ਰਨੇਡ ਦਾ ਜਿਹੜਾ ਮਨੋਰੰਜਨ ਕਾਲੀਆ ਦੇ ਘਰ ਤੇ ਚਲਾਇਆ ਸੀ, ਉਹਦਾ ਮਸਲਾ ਹੱਲ ਕਰਤਾ। ਮੈਂ ਧੰਨਵਾਦ ਕਰਦਾ ਦਿਲੋਂ ਡੀਜੀਪੀ ਸਾਹਿਬ ਸ੍ਰੀ ਗੌਰਵ ਯਾਦਵ ਜੀ ਦਾ, law and order Shri D G P ਸਾਹਿਬ ਸ੍ਰੀ ਅਰਪਿਤ ਸ਼ੁਕਲਾ ਜੀ ਦਾ, ਕਿਉਂਕਿ ਤੁਸੀਂ ਬਹੁਤ ਬਹਾਦਰ ਆ ਸਾਡੀ ਪੰਜਾਬ ਪੁਲਿਸ। ਕਿਉਂਕਿ ਜਦੋਂ ਧੋਖੇ ਨਾਲ ਕੋਈ ਵੀ ਕਰ ਸਕਦਾ, ਉਹ ਕਿਸੇ ਦੇ ਘਰ ਤੇ ਵੀ ਕਰ ਸਕਦਾ, ਕਿਸੇ ਦੇ ਦੁਕਾਨ ਤੇ ਕਰ ਸਕਦਾ, ਕਿਸੇ ਗੱਡੀ ਤੇ ਕਰ ਸਕਦਾ। ਕਿਉਂਕਿ ਮੈਂ ਅੱਜ ਮੌਕਾ ਜਾ ਕੇ ਦੇਖਿਆ, ਗੱਡੀ ਟੁੱਟੀ ਪਈ ਆ ਕਾਫੀ, ਪਿੱਛੇ ਉਹ ਬੈਰੀਕੇਡ ਦਰਵਾਜ਼ੇ ਵੀ ਟੁੱਟੇ ਪਏ ਆ, ਬਹੁਤ ਨੁਕਸਾਨ ਹੋਇਆ। ਇਹ ਤਾਂ ਪ੍ਰਮਾਤਮਾ ਦਾ ਸ਼ੁਕਰ ਆ ਕਿ ਜਾਨੀ ਕੋਈ ਨੁਕਸਾਨ ਨਹੀਂ ਹੋਇਆ, ਲੇਕਿਨ ਪਤਾ ਨਹੀਂ ਕਿੱਡਾ ਵੱਡਾ ਹਾਦਸਾ ਹੋ ਸਕਦਾ ਸੀ। ਚਲੋ, ਭਗਵਾਨ ਭੋਲੇਨਾਥ ਕੀ ਮੌਜ, ਸਾਰੇ ਖੁਸ਼ ਨੇ, ਕੋਈ ਦਿੱਕਤ ਨਹੀਂ। ਲੇਕਿਨ ਜਿਹੜਾ ਦਹਿਸ਼ਤ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ ਨਾ, ਇਹ ਬਹੁਤ ਹੀ ਗਲਤ ਆ। ਮੈਂ ਪਾਕਿਸਤਾਨ ਦੀ ਆਈਐਸਆਈ ਨੂੰ ਕਹਿਣਾ ਚਾਹੁੰਦਾ, ਸਾਡੇ ਪੰਜਾਬ, ਭਾਰਤ ਪੰਜਾਬ ਨਾਲ ਟੱਕਰ ਨਾ ਲਓ, ਨਹੀਂ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਤੁਹਾਨੂੰ ਚੁਣ ਚੁਣ ਕੇ ਮਾਰਨਗੇ। ਇਹ ਮੇਰੀ ਗੱਲ ਸੁਣ ਲਿਓ, Gursimran Singh Mand ਦੀ ਗੱਲ, ਕਿਉਂਕਿ ਤੁਸੀਂ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਉਣਾ, ਅਸੀਂ ਤੁਹਾਡਾ ਸੁਆਹਾ ਰੋਜ਼ ਪੜ੍ਹ ਦੇਣਾ। ਕਿਉਂਕਿ ਜਿਹੜੇ ਗੈਂਗਸਟਰ ਨੇ, ਕਦੇ ਅੱਤਵਾਦੀ ਆਈਐਸਆਈ ਦੇ ਪਾਕਿਸਤਾਨ ਦੇ ਲੋਕ ਨੇ ਜਿਹੜੇ, ਇਹ ਪਾਕਿਸਤਾਨ ਮੁਰਦਾਬਾਦ ਆ, ਆਈਐਸਆਈ ਹਮੇਸ਼ਾ ਮੁਰਦਾਬਾਦ ਆ, khalistan ਮੁਰ/ਦਾਬਾਦ ਆ। ਜੈ ਸ਼੍ਰੀ ਰਾਮ, ਧੰਨਵਾਦ।